ਲੁਬਾਣਾ।
ਮੱਖਣ ਸ਼ਾਹ ਲੁਬਾਣਾ ਇਹਦੇ ਤਿੰਨ ਪੁੱਤ ਹੋਏ ਤੇ ਤਿੰਨਾਂ ਨੇ ਫਿਰ ਜਦੋਂ Guru Gobind Singh ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖੰਡੇ ਦੀ ਪੌਲ ਦੇ ਕੇ guru nanak ਦੇ ਮਿਸ਼ਨ ਦੀ ਸਪੂਰਤਾ ਕੀਤੀ, ਤੇ ਇਹਦੇ ਤਿੰਨੇ ਪੁੱਤ ਜਿਹੜੇ ਆ ਉਹ ਅੰਮ੍ਰਿਤ ਛਕ ਕੇ ਖਾਲਸੇ 'ਚ ਰਲੇ।
ਜੀ। ਹੂੰ ਹੂੰ। ਜੀ।
ਔਰ ਉਹਨਾਂ ਦੇ ਤਿੰਨਾਂ ਦੇ ਨਾਂ ਆਪਾਂ ਨੂੰ ਮਿਲਦੇ ਆ ਲਾਲ ਸਿੰਘ, ਖੁਸ਼ਹਾਲ ਸਿੰਘ ਤੇ ਜਵੰ ਜਵੰਦ ਸਿੰਘ।
ਹੂੰ ਹੂੰ ਹੂੰ।
ਇਹਨਾਂ 'ਚ ਜਿਹੜਾ ਖੁਸ਼ਹਾਲ ਸਿੰਘ ਆ, ਇਹ ਜਦੋਂ ਲੋਹਗੜ੍ਹ ਦੇ ਕਿਲ੍ਹੇ 'ਤੇ ਸ਼ਰਾਬੀ ਹਾਥੀ ਨੇ ਹਮਲਾ ਕਰਦੇ ਆ ਤੇ ਭਾਈ ਬਚਿੱਤਰ ਸਿੰਘ ਨਾਗਣੀ ਹਾਥੀ ਮਾਰ ਕੇ ਹਾਥੀ ਨੂੰ ਮੋੜ ਦਿੰਦੇ ਆ, ਤੇ ਜਿਹੜੇ ਭਾਈ ਉਦੇ ਸਿੰਘ ਆ ਉਹ ਕੇਸਰੀ ਚੰਦ ਦਾ ਸਿਰ ਵੱਢ ਲੈਂਦੇ ਆ।
ਹੂੰ ਹੂੰ। ਜੀ।
ਪਰ ਉੱਥੇ ਘਮਸਾਣ ਦਾ ਯੁੱਧ ਤਾਂ ਹੁੰਦਾ ਨਾ ਜੀ।
ਜੀ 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 ਜੀ।
ਉਸ ਯੁੱਧ ਦੇ ਵਿੱਚ ਫਿਰ ਜਿਹੜਾ ਮੱਖਣ ਸ਼ਾਹ ਦਾ ਪੁੱਤਰ ਸੀਗਾ ਖੁਸ਼ਹਾਲ ਸਿੰਘ, ਉਹ ਉੱਥੇ ਸ਼ਹੀਦ ਹੋਇਆ।
ਹੂੰ ਹੂੰ। ਹੂੰ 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 ਹੂੰ।
ਦੂਸਰਾ ਇਹਨਾਂ ਦਾ ਪੁੱਤਰ ਜਿਹੜਾ ਲਾਲ ਸਿੰਘ ਆ, ਉਹ ਅਖੀਰ ਤੱਕ ਰਿਹਾ ਤੇ ਉਹ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਇਆ।
ਜੀ ਜੀ ਜੀ।